ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਟੋਡਰਮੱਲ ਦੀ ਕਮਾਈ, ਜਿੱਥੇ ਟੋਡਰਮੱਲ ਦੀ ਜ਼ਮੀਨ ਆ, ਜਿੱਥੇ ਟੋਡਰਮੱਲ ਨੂੰ ਨੌਵੇਂ ਪਾਤਸ਼ਾਹ ਵੱਲੋਂ ਬਖਸ਼ਿਸ਼ ਹੋਈ ਸੀ, ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲੋ ਅਰਖ ਭਵਾਨੀਗੜ੍ਹ ਦੇ ਨੇੜੇ। ਸੋ ਇਹ ਨਗਰ ਕੀਰਤਨ ਉੱਥੇ ਜਾਓ। ਇਹ ਨਗਰ ਕੀਰਤਨ ਦੋ ਹਜ਼ਾਰ ਤੋਂ ਚਾਰ ਤੋਂ ਲੈ ਕੇ ਜੀ ਹੁਣ ਇੱਕੀਵਾਂ ਨਗਰ ਕੀਰਤਨ ਆ ਦੋ ਹਜ਼ਾਰ ਚੌਵੀ ਦਾ।
ਇੱਕੀ ਮਹੀਨੇ।
ਹਾਂਜੀ ਹਾਂ, ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਸਮਝੋ, ਉਹਨਾਂ ਦੀ ਮਹਾਨ ਸ਼ਹੀਦੀ ਦੀ ਯਾਦ ਦੇ ਵਿੱਚ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਟੋਡਰਮੱਲ ਦੀ ਕਮਾਈ, ਜਿੱਥੇ ਟੋਡਰਮੱਲ ਦੀ ਜ਼ਮੀਨ ਆ, ਜਿੱਥੇ ਟੋਡਰਮੱਲ ਨੂੰ ਨੌਵੇਂ ਪਾਤਸ਼ਾਹ ਵੱਲੋਂ ਬਖਸ਼ਿਸ਼ ਹੋਈ ਸੀ, ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲੋ ਅਰਖ ਭਵਾਨੀਗੜ੍ਹ ਦੇ ਨੇੜੇ।
ਨੇੜੇ ਤੋਂ।
ਸੋ ਇਹ ਨਗਰ ਕੀਰਤਨ ਉੱਥੇ ਜਾਊਗਾ। ਬਹੁਤ ਕਿਰਪਾ ਸੱਚੇ ਪਾਤਸ਼ਾਹ ਜੀ ਦੀ, ਸ਼ਹੀਦਾਂ ਦੀ ਬਹੁਤ ਵੱਡੀ ਕਿਰਪਾ ਹੈ। ਸੰਗਤ ਬਹੁਤ ਜ਼ਿਆਦਾ ਅਤੇ ਸੰਗਤ ਦਾ ਸਤਿਕਾਰ ਵੀ, ਪੰਜ ਪਿਆਰਿਆਂ ਦਾ ਸਤਿਕਾਰ, ਸਤਿਗੁਰੂ ਦਾ ਸਤਿਕਾਰ ਕਦਮ ਕਦਮ ਤੇ ਹੋ
ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈ ਜੀ?
ਬਹੁਤ ਜ਼ਿਆਦਾ ਜੀ। ਦੇਖੋ ਤੁਸੀਂ ਫਤਿਹਗੜ੍ਹ ਸਾਹਿਬ ਇੱਥੋਂ ਮੈਨੂੰ ਐ ਲੱਗਦਾ ਵੀ ਸਾਰਾ ਚਾਲੀ ਕਿਲੋਮੀਟਰ ਹੋਣਾ ਸਾਰਾ ਹੈ ਜੀ। ਤੇ ਸੱਤ ਵਜੇ ਨਗਰ ਕੀਰਤਨ ਉੱਥੋਂ ਫਤਿਹ ਜੋਤੀ ਸਰੂਪ ਤੋਂ ਤੁਰ ਪਿਆ ਸੀ। ਸੱਤ ਵਜੇ ਦਾ ਤੁਰਿਆ ਹੋਇਆ ਇਸ ਸਮੇਂ ਰੋਟੀ ਦੇ ਪੁਲਾਂ ਤੇ ਨਾਭੇ ਪਹੁੰਚਿਆ ਹੋਇਆ। ਉੱਥੇ ਪੰਜ ਪਿਆਰਿਆਂ ਨੂੰ ਜਲ ਪਾਣੀ ਛਕਾ ਰਹੇ ਨੇ। ਬੜਾ ਉਤਸ਼ਾਹ ਜੀ ਸੰਗਤਾਂ ਦੇ ਵਿੱਚ। ਸੰਗਤਾਂ ਤਾਂ ਕਹਿੰਦੀਆਂ ਨੇ ਵੀ ਅਸੀਂ ਕਿਵੇਂ ਮਤਲਬ ਕਿ ਸਾਹਿਬਜ਼ਾਦਿਆਂ ਦੇ ਯਾਦ ਨੂੰ ਕਿਵੇਂ ਵੱਧ ਤੋਂ ਵੱਧ ਪਿਆਰ ਦੇ ਨਾਲ, ਵੱਧ ਤੋਂ ਵੱਧ ਸ਼ਰਧਾ ਭਾਵਨਾ ਦੇ ਨਾਲ ਮਨਾਈਏ। ਸੋ ਬਹੁਤ ਸੰਗਤਾਂ ਵਿੱਚ ਉਤਸ਼ਾਹ ਆ ਤੇ ਨੌਜਵਾਨਾਂ ਦਾ ਤੁਸੀਂ ਦੇਖੋਗੇ ਵੀ ਹਾਂ ਤਕਰੀਬਨ ਸੌ ਨੌਜਵਾਨ ਆਲੇ ਦੁਆਲੇ ਫਿਰ ਰਿਹਾ, ਜਿਹੜਾ ਝੰਡੀਆਂ ਲੈ ਕੇ ਜਾਂ ਪ੍ਰਸ਼ਾਦ ਲੈ ਕੇ ਜਾਂ ਆਪਣੀ ਆਪਣੀ ਸੇਵਾ ਨਾਲ। ਹੁਣ ਇੱਥੇ ਲਾ ਲਓ ਨਾਭੇ ਦੇ ਵਿੱਚ ਦੇਖੋ, ਇੱਕ ਸਾਧੂ ਸੰਤਾਂ ਦੀ ਤਾਂ ਬਾਬਾ ਤੋਤਾ ਰਾਮ ਜੀ ਦੀ ਯਾਦ ਦੇ ਵਿੱਚ ਪਹਿਲਾਂ ਬਾਬਾ ਤੋਤਾ ਰਾਮ ਜੀ ਇੱਥੇ ਲੰਗਰ ਲਾਇਆ ਕਰਦੇ ਸੀ, ਆਦਰ ਸਤਿਕਾਰ ਕਰਦੇ ਸੀ ਨਗਰ ਕੀਰਤਨ। ਅੱਜ ਤੋਂ ਉਹਨਾਂ ਦੇ ਉਹਨਾਂ ਦੀ ਰੂਹ ਤੁਹਾਡੇ ਵਿੱਚ ਸਾਰਿਆਂ।
ਸੇਵਾ ਉਹਨਾਂ ਸੇਵਾ ਦਾ
ਹਾਂ, ਇਸ ਕਰਕੇ ਅਸੀਂ ਬਹੁਤ ਬਾਬਾ ਤੋਤਾ ਰਾਮ ਜੀ ਦੀ ਆਤਮਾ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਕਿਰਪਾ ਕਰੇ ਪਰਮੇਸ਼ਰ ਵਾਹਿਗੁਰੂ ਆਪ ਦੇ ਸਾਰੇ ਸੰਗਤਾਂ ਦਾ, ਜਿਨ੍ਹਾਂ ਨੇ ਆਦਰ ਸਤਿਕਾਰ ਕੀਤਾ ਨਗਰ ਕੀਰਤਨ ਦਾ ਤੇ ਨਗਰ ਕੀਰਤਨ ਦੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਿੰਡ ਵਾਸੀਆਂ ਉੱਥੇ ਅਲਵਰਖ ਦੇ ਨੰਬਰਦਾਰ ਜੀ।
ਬਹੁਤ ਜੀ ਬਹੁਤ, ਹੁਣ ਤਾਂ ਐਂ ਨਹੀਂ।